ਤੁਸੀਂ ਦੇਖ ਰਹੇ ਹੋ dainiksavera ਟੀਵੀ। ਅੱਜ ਅਸੀਂ ਉਸ ਅਸਥਾਨ ਦੇ ਦਰਸ਼ਨ ਕਰਵਾਉਣ ਜਾ ਰਹੇ ਹਾਂ ਜੋ ਸੰਖ ਸੰਗਤਾਂ ਤੋਂ ਗੁਰੂ ਨਾਨਕ ਲੇਵਾ ਸੰਗਤ ਕੋਲੋਂ ਜਿਹੜੇ ਆ ਉਹ ਦਰਸ਼ਨ ਹਲੇ ਤੱਕ ਨਹੀਂ ਹੋਏ। ਉਸ ਜਗ੍ਹਾ ਬਾਰੇ ਜਿਹੜੇ ਆ ਉਹ ਆਪਾਂ ਗੱਲਬਾਤ ਕਰਾਂਗੇ। ਸਾਡੇ ਨਾਲ ਨੇ DPRO ਸਰਦਾਰ ਇੰਦਰਜੀਤ ਇੰਦਰਜੀਤ ਸਿੰਘ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਅਹ ਇੰਦਰਜੀਤ ਸਿੰਘ ਜੀ, ਇਹ ਦੱਸਿਓ ਕਿ ਇਹ ਜਿਹੜੀ ਜਗ੍ਹਾ ਵਾ ਤੁਹਾਨੂੰ ਕਿਸ ਤਰੀਕੇ ਨਾਲ ਪਤਾ ਲੱਗਾ ਕਿ ਗੁਰੂ ਨਾਨਕ ਸਾਹਿਬ ਜਿਹੜੇ ਆ ਉਹ ਇੱਥੇ ਆਏ ਸੀ?
ਅਸੀਂ ਬਟਾਲਾ ਸ਼ਹਿਰ ਦੇ ਵਿੱਚ ਖੜ੍ਹੇ ਹਾਂ। ਬਟਾਲਾ ਸ਼ਹਿਰ 'ਚ ਸਾਹਿਬ ਸੱਚੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਮਾਤਾ ਸੁਲੱਖਣੀ ਜੀ ਨਾਲ ਵਿਆਹ ਹੋਇਆ ਸੀ। ਸੋ ਬਟਾਲੇ ਦੀ ਸਾਰੀ ਧਰਤੀ ਮੁਬਾਰਕ ਆ, ਪੂਜਣ ਯੋਗ ਆ। ਗੁਰਬਾਣੀ 'ਚ ਆਉਂਦਾ, ਜਿੱਥੇ ਬਾਬਾ ਪੈਰ ਧਰੇ ਪੂਜਾ ਆਸਣ ਥਾਪਣ ਸੋਵਾ। ਜਿੱਥੇ ਜਿੱਥੇ ਵੀ ਗੁਰੂ ਸਾਹਿਬ ਦੇ ਪੈਰ ਪਏ ਆ, ਉਹ ਜਿਹੜਾ ਸਥਾਨ ਆ, ਉਹ ਥਾਂ ਵਾ, ਧੰਨ ਆ, ਪੂਜਣ ਦੇ ਯੋਗ ਆ। ਸੋ ਇਸ ਜਗ੍ਹਾ ਜਿਹੜੀ ਆਪਾਂ ਖੜ੍ਹੇ ਆ, ਇਹ ਇਹ ਸੰਗਤਾਂ ਕੋਲ ਵਿਸਰ ਗਿਆ। ਆਪਾਂ ਇਹਦੇ ਬਾਰੇ ਇੱਕ ਲੇਖ ਵੀ ਲਿਖਿਆ ਕਿ ਵਿਸਰਿਆ ਗੁਰਧਾਮ।
ਹਾਂਜੀ।
ਇਹ ਇਸ ਗੁਰਧਾਮ ਦਾ, ਇਹ ਮੁਬਾਰਕ ਸਥਾਨ ਦਾ ਨਾਮ ਆ ਗੁ- ਅਹ ਗੁਰਦੁਆਰਾ ਮੜ੍ਹ ਸਾਹਿਬ ਪਾਤਸ਼ਾਹੀ ਪਹਿਲੀ, ਬਟਾਲਾ ਸ਼ਹਿਰ। ਇਹ ਵਿਸਰਿਆ ਇੱਦਾਂ ਕਿ ਪਹਿਲਾਂ ਤਾਂ ਮੈਂ ਦੱਸਦਾ ਵੀ ਇਹ ਇਤਿਹਾਸਕ ਇਹਦੀ ਮਹੱਤਤਾ ਕੀ ਹੈ ਇਸ ਸਥਾਨ ਦੀ। ਜਦੋਂ ਗੁਰੂ ਨਾਨਕ ਸਾਹਿਬ ਚੌਦਾਂ ਸੌ ਸਤਾਸੀ 'ਚ ਮਾਤਾ ਸੁਲੱਖਣੀ ਜੀ ਨੂੰ ਬਟਾਲੇ ਵਿਆਹੁਣ ਆਏ ਸਨ, ਤਾਂ ਉਹਨਾਂ ਦਾ ਬਟਾਲਾ ਸ਼ਹਿਰ 'ਚ ਪਹੁੰਚਣ ਤੋਂ ਪਹਿਲਾਂ ਜਿਹੜਾ ਰਾਤ ਦਾ ਸਟੇਅ ਸੀ, ਠਹਿਰਾਅ ਸੀ ਬਰਾਤ ਦਾ, ਉਹ ਉਦੋਕੇ ਪਿੰਡ 'ਚ ਹੋਇਆ ਸੀ, ਜਿਹੜਾ ਇੱਥੋਂ ਦਸ ਕਿਲੋਮੀਟਰ ਦੂਰ ਦੱਖਣ ਵਿੱਚ ਆ।
ਜੀ।
ਉਦੋਕੇ ਪਿੰਡ 'ਚ ਜਦੋਂ ਸਟੇਅ ਹੁੰਦਾ ਵਾ ਗੁਰੂ ਸਾਹਿਬ ਦੀ ਬਰਾਤ ਦਾ, ਤੇ ਅਗਲੇ ਦਿਨ ਉੱਥੇ ਅੱਜ ਵੀ ਗੁਰਦੁਆਰਾ ਸਾਹਿਬ, ਗੁਰਦੁਆਰਾ ਥੰਮ ਸਾਹਿਬ ਗੁਰੂ ਸਾਹਿਬ ਦੀ ਯਾਦ 'ਚ ਉਦੋਕੇ ਪਿੰਡ 'ਚ ਬਣਿਆ ਹੋਇਆ। ਅਗਲੇ ਦਿਨ ਬਰਾਤ ਤੜਕੇ ਚੱਲਦੀ ਆ ਗੁਰੂ ਸਾਹਿਬ ਦੀ, ਘੋੜਿਆਂ ਤੇ, ਕੁਝ ਪੈਦਲ ਵੀ ਹੋਣਗੇ। ਸੋ ਗੁਰੂ ਸਾਹਿਬ ਦੀ ਜਿਹੜੀ ਬਰਾਤ ਸੀ, ਕਿਉਂਕਿ ਜਿਹੜਾ ਨਵਾਬ ਦੌਲਤ ਖਾਂ ਲੋਧੀ ਸੀ, ਗੁਰੂ ਸਾਹਿਬ ਉਹਦੇ ਮੁਲਾਜ਼ਮ ਸਨ, ਸੋ ਇੱਜ਼ਤ ਮਾਣ ਬਹੁਤ ਸੀ ਗੁਰੂ ਸਾਹਿਬ ਦਾ। ਸੋ ਉਹਨਾਂ ਨੇ ਆਪਣਾ ਪੂਰਾ ਲਾਮ ਲਸ਼ਕਰ ਗੁਰੂ ਸਾਹਿਬ ਦੀ ਬਰਾਤ ਲਈ, ਮਤਲਬ ਕਨਾਤਾ, ਜਿਵੇਂ ਕੋਈ ਸ਼ਾਹੀ ਸ਼ਾਹੀ ਲਸ਼ਕਰ ਚੱਲਦਾ, ਉਵੇਂ ਬਰਾਤ ਆਈ ਸੀ ਗੁਰੂ ਸਾਹਿਬ ਦੀ। ਸੋ ਉਦੋਕੇ ਪਿੰਡ ਤੋਂ ਚਲਾ ਚੱਲ ਕੇ ਸਵੇਰੇ ਤੜਕੇ ਬਰਾਤ ਬਟਾਲਾ ਸ਼ਹਿਰ ਤੋਂ ਪੂਰਬ ਤੇ ਦੱਖਣ ਦੀ ਵਾਹੀ 'ਚ ਇੱਕ ਬਾਗ ਸੀ ਉਸ ਸਮੇਂ, ਜਿੱਥੇ ਆਪਾਂ ਖੜ੍ਹੇ, ਇੱਥੇ ਬਾਗ ਹੁੰਦਾ ਸੀ। ਗੁਰੂ ਸਾਹਿਬ ਦੀ ਬਰਾਤ ਠੀਕ ਇਸ ਜਗ੍ਹਾ 'ਤੇ ਆ ਕੇ ਰੁਕਦੀ ਆ, ਜਿੱਥੇ ਆ ਆਪਾਂ ਇੱਕ ਦੇਖ ਰਹੇ ਹਾਂ, ਸਟਰਕਚਰ ਦੇਖ ਰਹੇ ਹਾਂ, ਇੱਥੇ ਗੁਰੂ ਸਾਹਿਬ ਬਿਰਾਜਦੇ ਨੇ। ਸੋ ਇੱਥੋਂ ਮੁੜ ਕੇ ਜਿਹੜਾ ਸੁਨੇਹਾ ਵਾ, ਉਹ ਬਟਾਲੇ ਸ਼ਹਿਰ 'ਚ ਮਾਤਾ ਸੁਲੱਖਣੀ ਜੀ ਦੇ ਘਰ, ਮੂਲ ਚੰਦ ਖੱਤਰੀ ਜੀ ਦੇ ਘਰ ਭੇਜਿਆ ਜਾਂਦਾ ਕਿ ਬਰਾਤ ਬਟਾਲਾ ਸ਼ਹਿਰ ਦੇ ਪਹੁੰਚ ਚੁੱਕੀ ਆ ਲਾਗੇ। ਸੋ ਬਰਾਤ ਇੱਥੇ ਸਟੇਅ ਕਰਦੀ ਆ। ਬਜ਼ੁਰਗ ਇਹ ਵੀ ਦੱਸਦੇ ਆ ਕਿ ਗੁਰੂ ਸਾਹਿਬ ਦੀ ਜਿਹੜੀ ਸਿਹਰਾਬੰਦੀ ਸੀ, ਉਹ ਵੀ ਇਸ ਜਗ੍ਹਾ 'ਤੇ ਹੋਈ। ਸੋ ਜਦੋਂ ਮਾਤਾ ਸੁਲੱਖਣੀ ਜੀ ਦੇ ਜਾਂ ਬਟਾਲੇ ਸ਼ਹਿਰ ਦੇ ਹੋਰ ਮੋਹਤਬਰ ਉਹ ਇਸ ਜਗ੍ਹਾ ਤੇ ਪਹੁੰਚਦੇ ਆ, ਬਰਾਤ ਨੂੰ ਜੀ ਆਇਆਂ ਨੂੰ ਕਹਿੰਦੇ ਆ ਤੇ ਰਿਸੀਵ ਕਰਕੇ ਅੱਗੋਂ ਜਾ ਕੇ ਰਿਸੀਵ ਕਰਕੇ ਫਿਰ ਇੱਥੋਂ ਜਿਹੜੀ ਬਰਾਤ ਆ ਉਹ ਬਟਾਲਾ ਸ਼ਹਿਰ 'ਚ ਲੈ ਕੇ ਜਾਂਦੇ ਆ।
ਸਰ, ਬਾਬੇ ਵਜ਼ੀਰੇ ਸ਼ਾਹ ਦਾ ਵੀ ਦਰਬਾਰ ਹੈ ਅਗਲਾ ਉਹ।
ਸੋ ਜਦੋਂ ਬਰਾਤ ਬਟਾਲਾ ਸ਼ਹਿਰ 'ਚ ਪਹੁੰਚਦੀ ਆ, ਉੱਥੇ ਜਿੱਥੇ ਅੱਜ ਕੱਲ੍ਹ ਗੁਰਦੁਆਰਾ ਸ਼੍ਰੀ ਕੰਧ ਸਾਹਿਬ ਆ, ਉੱਥੇ ਬਰਾਤ ਦਾ ਢੁਕਾ ਹੁੰਦਾ ਵਾ। ਉਹ ਸਾਨੂੰ ਸਾਰਿਆਂ ਨੂੰ ਪਤਾ ਕਿ ਕੱਚੀ ਕੰਧ ਸੀ। ਇੱਕ ਬਜ਼ੁਰਗ ਮਾਤਾ, ਗੁਰੂ ਸਾਹਿਬ ਉੱਥੇ ਲਾਗੇ ਖੜ੍ਹੇ ਸੀ। ਮਾਤਾ ਨੇ ਕਿਹਾ ਵੀ ਬੇਟਾ ਪਿੱਛੇ ਪਰਾਂ ਹੋ ਜਾਓ, ਕੰਧ ਡਿੱਗ ਨਾ ਪਵੇ। ਸੋ ਗੁਰੂ ਸਾਹਿਬ ਨੇ ਇਹ ਵੀ ਕਿਹਾ ਵੀ ਇਹ ਕੰਧ ਸਾਡੇ ਵਿਆਹ ਦੀ ਨਿਸ਼ਾਨੀ ਰਹੇਗੀ, ਡਿੱਗਦੀ ਨਹੀਂ। ਸੋ ਅੱਗੇ ਜਾ ਕੇ ਫਿਰ ਗੁਰਦੁਆਰਾ ਡੇਰਾ ਸਾਹਿਬ, ਜਿੱਥੇ ਮਾਤਾ ਸੁਲੱਖਣੀ ਜੀ ਦਾ ਘਰ ਸੀ, ਉੱਥੇ ਗੁਰੂ ਸਾਹਿਬ ਜੀ ਦਾ ਵਿਆਹ ਹੁੰਦਾ। ਸੋ ਉਹ ਜਿਹੜੇ ਦੋ ਗੁਰਦੁਆਰੇ ਆ, ਗੁਰਦੁਆਰਾ ਡੇਰਾ ਸਾਹਿਬ ਤੇ ਗੁਰਦੁਆਰਾ ਕੰਧ ਸਾਹਿਬ, ਇਹ ਜਿਹੜਾ ਗੁਰਦੁਆਰਾ ਡੇਰਾ ਸਾਹਿਬ ਸੀ ਉਹਦਾ ਉਹ ਤੇ ਛੇਵੇਂ ਪਾਤਸ਼ਾਹ ਦੇ ਸਮੇਂ ਤੋਂ ਹੀ, ਛੇਵੇਂ ਪਾਤਸ਼ਾਹ ਜਦੋਂ ਆਪਣੇ ਇਸ ਪੁੱਤਰ ਭਾਈ ਬਾਬਾ ਗੁਰਦਿੱਤਾ ਜੀ ਨੂੰ ਵਿਆਹੁਣ ਆਏ ਸੀ ਬਟਾਲੇ, ਸੋ ਉਹਨਾਂ ਨੇ ਨਿਸ਼ਾਨਦੇਹੀ ਕਰਕੇ ਉਸ ਜਗ੍ਹਾ 'ਤੇ ਉੱਥੇ ਥੜਾ ਬਣਾਤਾ ਸੀ। ਬਾਅਦ 'ਚ ਮਹਾਰਾਜਾ ਸ਼ੇਰ ਸਿੰਘ ਨੇ ਆਪਣੀ ਹਕੂਮਤ ਦੇ ਦੌਰਾਨ ਉੱਥੇ ਇੱਕ ਗੁਰਦੁਆਰਾ ਸਾਹਿਬ ਬਣਾਇਆ ਸੀ, ਜਿਹਦਾ ਨਾਮ ਗੁਰਦੁਆਰਾ ਡੇਰਾ ਸਾਹਿਬ ਸੀ। ਗੁਰਦੁਆਰਾ ਕੰਧ ਸਾਹਿਬ ਜਿਹੜਾ ਸੀ, ਇਹ ਉੱਨੀ ਸੌ ਸੰਤਾਲੀ ਤੱਕ ਇਕੱਲੀ ਕੰਧ ਹੀ ਖੜ੍ਹੀ ਸੀ, ਗੁਰਦੁਆਰਾ ਕੋਈ ਨਹੀਂ ਸੀ। ਆਫਟਰ ਪਾਰਟੀਸ਼ਨ ਉੱਥੇ ਫਿਰ ਸੰਗਤਾਂ ਨੇ ਸਹਿਯੋਗ ਕਰਕੇ ਗੁਰਦੁਆਰਾ ਸਾਹਿਬ ਬਣਾਇਆ। ਪਰ ਉਹ ਦੋ ਗੁਰਦੁਆਰਾ ਸਾਹਿਬ ਸੰਗਤ ਦੇ ਮਤਲਬ ਧਿਆਨ 'ਚ ਰਹੇ, ਮਾਨਤਾ ਰਹੀ, ਉੱਥੇ ਮੱਥਾ ਅੱਜ ਵੀ ਟੇਕ ਰਿਹਾ। ਪਰ ਇਹ ਜਿਹੜਾ ਗੁਰਧਾਮ ਸੀ ਗੁਰਦੁਆਰਾ ਨਾਨਕ ਮੜ੍ਹ ਪਾਤਸ਼ਾਹੀ ਪਹਿਲੀ, ਇਹ ਕਿਤੇ ਨਾ ਕਿਤੇ ਵਿਸਰ ਗਿਆ। ਇਹਦਾ ਇੱਕ ਕਾਰਨ ਤਾਂ ਮੈਂ ਇਹ ਵੀ ਸਮਝਦਾ ਕਿ ਜਦੋਂ ਪਾਰਟੀਸ਼ਨ ਹੋਈ ਆ, ਇਹ ਜਿਹੜਾ ਇਲਾਕਾ ਸੀ, ਇਹ ਜਿਹੜਾ ਜੋ ਥਾਂ ਸੀ, ਇਹ ਜਿਹੜੇ ਉੱਧਰੋਂ ਪਾਕਿਸਤਾਨ ਤੋਂ ਉੱਜੜ ਕੇ ਪਰਿਵਾਰ ਆਏ ਸੀ, ਉਹਨਾਂ ਨੂੰ ਇਹ ਜਿਹੜੀ ਜ਼ਮੀਨ ਅਲਾਟ ਹੋਈ। ਸੋ ਜਦੋਂ ਬੰਦਾ ਕੋਈ ਉੱਜੜਿਆ ਆਉਂਦਾ ਵਾ ਤਾਂ ਉਹਨੂੰ ਪਹਿਲੀ ਪਹਿਲ ਹੁੰਦੀ ਵੀ ਆਪਣੇ ਪੈਰ ਲਾਈਏ, ਆਲੇ ਦੁਆਲੇ ਕੀ ਆ ਉਹ ਇੰਨਾ ਕੇਵਲ ਨਹੀਂ ਧਿਆਨ ਜਾਂਦਾ। ਇੱਕ ਕਾਰਨ ਇਹ ਹੋ ਗਿਆ। ਇੱਕ ਜਦੋਂ ਪਾਰਟੀਸ਼ਨ ਤੋਂ ਬਾਅਦ ਸੰਗਤ ਦਾ ਸਾਰਾ ਜ਼ੋਰ ਗੁਰਦੁਆਰਾ ਡੇਰਾ ਸਾਹਿਬ ਦੀ ਉਸਾਰੀ 'ਤੇ ਲੱਗ ਗਿਆ। ਸ਼ਹਿਰ ਤੋਂ ਦੂਰ ਹੋਣ ਕਰਕੇ, ਬਾਹਰ-ਬਾਹਰ ਹੋਣ ਕਰਕੇ ਇੱਧਰ ਕੋਈ ਆਇਆ ਨਹੀਂ। ਵਿਸਰਦਾ ਵਿਸਰਦਾ ਇਹ ਜਿਹੜਾ ਗੁਰਧਾਮ ਵਿਸਰ ਗਿਆ। ਹੁਣ ਜਿਹੜਾ ਤੁਸੀਂ ਸਵਾਲ ਕਰੋਗੇ ਜਾਂ ਦਰਸ਼ਕ ਵੀ ਕਰਨਗੇ ਵੀ ਤੁਹਾਨੂੰ ਕਿਵੇਂ ਪਤਾ ਲੱਗਾ, ਹੁਣ ਆਪਾਂ ਇਸ ਜਿਹੜੀ ਮੈਂ ਗੱਲ ਕੀਤੀ ਵੀ ਕਿਵੇਂ ਪਤਾ ਲੱਗਾ ਸਾਨੂੰ, ਮੈਂ ਕਿਉਂਕਿ ਅਸੀਂ ਥੋੜ੍ਹਾ ਸਾਡੀ ਇੱਕ ਵਿਰਾਸਤੀ ਮੰਚ ਬਟਾਲਾ, ਅਸੀਂ ਇੱਕ ਸੁਸਾਇਟੀ ਬਣਾਈ ਆ, ਤਾਂ ਆਪਾਂ ਆਪਣੀਆਂ ਵਿਰਾਸਤਾਂ ਨੂੰ ਸਾਂਭਣ ਦੇ ਯਤਨ ਕਰਦੇ ਰਹੀਦੇ, ਇਤਿਹਾਸ ਪੜ੍ਹਦੇ ਰਹੀਦਾ। ਇੱਕ ਮੇਰੇ ਹੱਥ ਕਿਤਾਬ ਲੱਗੀ, ਭਾਈ ਧੰਨਾ ਸਿੰਘ ਚਹਿਲ ਜਿਹੜੇ ਮਹਾਰਾਜਾ ਪਟਿਆਲਾ ਦੇ ਡਰਾਈਵਰ ਸਨ, ਉਹਨਾਂ ਨੇ ਇੱਕ ਕਿਤਾਬ ਲਿਖੀ ਹੈ ਗੁਰਤੀਰਥ ਸਾਈਕਲ ਯਾਤਰਾ। ਉਹ ਉਹਨਾਂ ਉਹਨਾਂ ਨੇ ਉੱਨੀ ਸੌ ਤੀਹ ਤੋਂ ਲੈ ਕੇ ਉੱਨੀ ਸੌ ਤੇਤੀ ਤੱਕ ਸਾਈਕਲ 'ਤੇ ਜਿੰਨੇ ਗੁਰਧਾਮ ਸੀ ਇਤਿਹਾਸਕ, ਉਹਨਾਂ ਦੀ ਯਾਤਰਾ ਕੀਤੀ। ਉਹਨਾਂ ਦੀ ਉਸ ਸਮੇਂ ਕੈਮਰੇ ਦੇ ਨਾਲ ਫੋਟੋ ਲਈ ਅਤੇ ਜੋ ਉਸ ਸਮੇਂ ਦਾ ਵਾਕਿਆ ਸੀ, ਹਾਲਾਤ ਸੀ, ਮੌ- ਮੌਜੂਦਾ ਕੀ ਸੇਵਾ ਸੰਭਾਲ ਚੱਲ ਰਹੀ, ਉਹਦੀ ਜਿਹੜੀ ਜੋ ਗੱਲਬਾਤ ਸਾਰੀ ਉਹਨਾਂ ਨੇ ਆਪਣੀ ਡਾਇਰੀ 'ਚ ਲਿਖੀ। ਉੱਨੀ ਸੌ ਤੇਤੀ 'ਚ ਉਹਨਾਂ ਦੀ ਮੌਤ ਹੋ ਜਾਂਦੀ ਹੈ। ਸੋ ਉਹਨਾਂ ਦੀ ਜਿਹੜੀਆਂ ਡਾਇਰੀਆਂ ਸੀ ਜਾਂ ਜਿਹੜੇ ਫੋਟੋ ਦੇ ਉਹਨਾਂ ਨੈਗੇਟਿਵ ਸੀ, ਉਹ ਦੋ ਹਜ਼ਾਰ ਦਸ ਤੋਂ ਬਾਅਦ ਇੱਕ ਕਿਤਾਬ ਛਪਦੀ ਆ ਅਤੇ ਉਹਦੇ ਵਿੱਚ ਉਸ ਜਿਹੜੀਆਂ ਫੋਟੋਆਂ ਅਤੇ ਉਹ ਜੋ ਹਾਲਾਤ ਸੀ ਮੌਕੇ ਦਾ, ਉਹ ਸਾਰਾ ਵਰਣਨ ਕੀਤਾ ਆ।
ਭਾਈ ਧੰਨਾ ਸਿੰਘ ਚਹਿਲ, ਜਿਹੜੇ ਕਿ ਮਹਾਰਾਜਾ ਪਟਿਆਲਾ ਦੇ ਡਰਾਈਵਰ ਸਨ, ਉਹ ਮਈ ਮਹੀਨੇ ਉੱਨੀ ਸੌ ਤੇਤੀ 'ਚ ਬਟਾਲਾ ਬਟਾਲਾ ਵਿਖੇ ਪਹੁੰਚੇ ਸਨ। ਉਹਨਾਂ ਨੇ ਬਟਾਲੇ 'ਚ ਤਿੰਨ ਤਸਵੀਰਾਂ ਲਈਆਂ, ਇੱਕ ਗੁਰਦੁਆਰਾ ਡੇਰਾ ਸਾਹਿਬ, ਦੂਸਰੀ ਕੰਧ ਸਾਹਿਬ ਜਿਹੜਾ ਗੁਰਦੁਆਰਾ ਉਸ ਸਮੇਂ ਨਹੀਂ ਸੀ ਪਰ ਇੱਕ ਘਰ ਦੇ ਵਿੱਚ ਕੰਧ ਖੜੀ ਸੀ ਉਹਦੀ ਫੋਟੋ, ਤੇ ਤੀਸਰੀ ਫੋਟੋ ਗੁਰਦੁਆਰਾ ਨਾਨਕ ਮੜ੍ਹ ਪਾਤਸ਼ਾਹੀ ਪਹਿਲੀ ਬਟਾਲਾ, ਇਹ ਜਿਹੜੀ ਆ ਆ ਪਿੱਛੇ ਤੁਸੀਂ ਜਗ੍ਹਾ ਦੇ ਰਹੇ ਇਹਦੀ ਫੋਟੋ ਲਈ ਇਹਦਾ ਉਹਨਾਂ ਨੇ ਹਾਲਾਤ, ਉਹਨਾਂ ਨੇ ਇਹ ਵੀ ਵਰਣਨ ਕੀਤਾ ਜਿਹੜਾ ਸਾਨੂੰ ਇਹ ਗੁਰਧਾਮ ਲੱਭਣ 'ਚ ਬੜਾ ਸਹਾਈ ਹੋਇਆ।
ਜੀ।
ਉਹਨਾਂ ਨੇ ਇਹਦੀ ਲੋਕੇਸ਼ਨ ਦਿੱਤੀ ਸੀ ਸ਼ਹਿਰ ਤੋਂ ਅੱਧਾ ਕੁ ਮੀਲ ਦੂਰ ਦੱਖਣ ਚੜ੍ਹਦੇ ਦੀ ਤਰਫ ਇੱਕ ਨਾਲ ਤਸਵੀਰ ਹੈਗੀ ਸੀ। ਫਿਰ ਉਹਨਾਂ ਨੇ ਕਿਹਾ ਵੀ ਜਿੱਥੇ ਇਹ ਗੁਰਦੁਆਰਾ ਸਾਹਿਬ ਆ ਉਹਦੇ ਤੋਂ ਪੰਜਾਹ ਸੱਠ ਕਰਮਾਂ ਦੂਰ ਇੱਕ ਮੁਸਲਮ ਫਕੀਰ ਵਜ਼ੀਰ ਸ਼ਾਹ ਦੀ ਦਰਗਾਹ ਵਾ, ਸੋ ਉਹ ਵੀ ਇੱਥੋਂ ਬਿਲਕੁਲ ਪੰਜਾਹ ਸੱਠ ਕਰਮਾਂ ਦੀ ਦੂਰੀ 'ਤੇ ਉੱਦਾਂ ਹੀ ਆ। ਔਰ ਬਾਕੀ ਜਿਹੜੀ ਫੋਟੋ ਸਟਰਕਚਰ ਆਪਾਂ ਵੇਖ ਰਹੇ, ਹਾਲਾਂਕਿ ਇਹਦੇ 'ਚ ਆਹ ਕੰਧਾਂ 'ਚ ਥੋੜ੍ਹਾ ਬਹੁਤਾ ਕਿਉਂਕਿ ਸਮੇਂ ਦੇ ਨਾਲ ਇਹ ਤਬਦੀਲੀ ਹੋਈ ਆ, ਕੁਝ ਕੰਧਾਂ ਇਹਨਾਂ ਢਾਹ ਕੇ ਕੀਤੀਆਂ, ਪਰ ਜਿਹੜਾ ਉਹਦਾ ਗੁੰਬਦ ਆ ਜਿਹੜਾ ਉਹ ਚੀਜ਼ ਦਾ ਉਹ ਅਜੇ ਵੀ ਪੁਰਾਣਾ ਹੀ ਆ। ਜਿਹੜਾ ਬੋਹੜ ਸੀ ਉਹ ਲਾਗੇ ਇੱਕ ਉਹ ਵੱਢਿਆ ਗਿਆ, ਪਰ ਉਹ ਬੋਹੜ ਦੀ ਜੜ੍ਹ ਜਿਹੜੀ ਕੰਧ ਚੁੱਕੀ ਸੀ ਉਹ ਉਹ ਬੋਹੜ ਵੀ ਜਿਹੜੀ ਜੜ੍ਹ ਉਹ ਵੀ ਅੱਜ ਕੱਲ੍ਹ ਬੜਾ ਵੱਡਾ ਬੋਹੜ ਦਾ ਦਰਖਤ ਬਣ ਗਈ। ਸੋ ਇਸ ਤਰ੍ਹਾਂ ਇਹ ਜਿਹੜਾ ਸਾਨੂੰ ਗੁਰਧਾਮ ਲੱਭਣ 'ਚ ਸਾਨੂੰ ਮਦਦ ਮਿਲੀ। ਸੋ ਅਸੀਂ ਆਪਣੇ ਆਪ ਨੂੰ ਭਾਗਾਂ ਵਾਲੇ ਸਮਝਦੇ ਹਾਂ ਕਿ ਗੁਰੂ ਸਾਹਿਬ ਦਾ ਉਹ ਮੁਬਾਰਕ ਸਥਾਨ ਜਿੱਥੇ ਗੁਰੂ ਸਾਹਿਬ ਦੇ ਪਾਵਨ ਚਰਨ ਪਏ, ਗੁਰੂ ਸਾਹਿਬ ਦੀ ਸਿਹਰਾਬੰਦੀ ਹੋਈ, ਗੁਰੂ ਸਾਹਿਬ ਨੇ ਇੱਥੇ ਬੈਠ ਕੇ ਕੁਝ ਸਮਾਂ ਵਿਸ਼ਰਾਮ ਕੀਤਾ, ਤੇ ਉਹ ਉਸ ਸਥਾਨ ਨੂੰ ਅਸੀਂ ਸੰਗਤਾਂ ਦੇ ਸਨਮੁਖ ਕਰਨ 'ਚ ਇੱਕ ਅਸੀਂ ਜ਼ਰੀਆ ਬਣੇ ਹਾਂ। ਸੋ ਇਹ ਇਹ ਸਾਡਾ ਇਹਦੇ ਬਾਰੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ।
ਸੋ ਬੜੀ ਵੱਡੀ ਗੱਲ ਹੈ ਕਿ ਜਿਹੜੇ ਸਾਡੇ ਕੋਲੋਂ ਗੁਰਧਾਮ ਜਿਹੜੇ ਆ, ਬੇਸ਼ੱਕ ਭਾਵੇਂ ਆਪਾਂ ਅਰਦਾਸ ਕਰਦੇ ਹਾਂ ਕਿ ਵਿਛੜੇ ਗੁਰਧਾਮਾਂ ਵਾਸਤੇ ਆਪਾਂ ਰੋਜ਼ ਅਰਦਾਸ ਕਰਦੇ ਹਾਂ, ਲੇਕਿਨ ਜਿਹੜੇ ਸਾਡੇ ਕੋਲੋਂ ਵਿਸਰ ਗਏ ਆ ਉਹਨਾਂ ਨੂੰ ਇੱਕ ਸਾਂਭਣ ਦੀ ਜ਼ਰੂਰਤ ਆ। ਇਤਿਹਾਸ ਦੇ ਵਿੱਚ ਜਿਹੜਾ ਲਿਖਿਆ ਗਿਆ ਸੀ ਕਿ ਇੱਕ ਇੱਥੇ ਖੂਹ ਅਤੇ ਛੱਪੜੀ ਹੋਇਆ ਕਰਦੀ ਸੀ। ਆਪਾਂ ਉਹ ਜਗ੍ਹਾ ਦੇ ਉੱਤੇ ਖੜੇ ਹਾਂ, ਗੱਲ ਕਰਦੇ ਹਾਂ D P R O Sardar Inderjit Singh ਹੋਣਾ ਨਾਲ।
ਬਿਲਕੁਲ ਜੀ, ਇਹ ਉਸੇ ਜਿਹੜਾ ਗੁਰਦੁਆਰਾ ਨਾਨਕ ਮੜ੍ਹ ਆ ਉਹਦੇ ਬਿਲਕੁਲ ਨਾਲ ਹੀ, ਕਿਉਂਕਿ ਸਾਰਾ ਇੱਕ ਬਾਗ ਸੀ ਇਹ, ਤੇ ਇਹ ਬਾਗ ਦੇ ਵਿੱਚ ਇੱਕ ਇਸ ਜਗ੍ਹਾ ਤੇ ਖੂਹੀ ਹੁੰਦੀ ਸੀ ਜਿਹੜੀ ਕਿ ਹੁਣ ਪੂਰ ਦਿੱਤੀ ਗਈ ਆ, ਪਰ ਕਹਿੰਦੇ ਵੀ ਖੂਹ ਕਈ ਸਾਲ ਤੱਕ ਵੀ ਜਦੋਂ ਬਰਸਾਤਾਂ ਪੈਂਦੀਆਂ ਜਾਂ ਕੁਝ ਉਹ ਆਪਣੀ ਮਿੱਟੀ ਥੱਲੇ ਬੈਠਦੀ ਜਾਂਦੀ ਹੈ। ਤੁਸੀਂ ਆ ਵੇਖ ਸਕਦੇ ਆ, ਆਹ ਇਹਨਾਂ ਇਹਨਾਂ ਏਰੀਆ ਅਜੇ ਵੀ ਗੋਲਾਈ ਦੇ ਵਿੱਚ ਡਾਊਨ ਆ। ਇੱਥੇ ਖੂਹੀ ਹੁੰਦੀ ਆ, ਆਹ ਜਿਹੜਾ ਪਿੱਪਲ ਆ ਇਹ ਖੂਹੀ ਦੇ ਕਿਨਾਰੇ ਤੇ ਉੱਗਿਆ ਸੀ, ਤੇ ਉਹ ਚਲੋ ਪਿੱਪਲ ਦਾ ਦਰਖਤ ਬਾਅਦ ਵਿੱਚ ਹੁਣ ਉੱਗਿਆ, ਕੋਈ ਪੰਜਾਹ ਸਾਲ ਪੁਰਾਣਾ ਹੋਏਗਾ, ਪਰ ਜਿਹੜੀ ਖੂਹ ਦੀ ਨਿਸ਼ਾਨੀ ਆ ਉਹ ਅਜੇ ਵੀ ਇੱਥੇ ਬਰਕਰਾਰ। ਤੇ ਇੱਕ ਕੀਤੀ ਤੁਸੀਂ ਗੱਲ, ਛੱਪੜੀ ਹੁੰਦੀ ਇੱਥੇ, ਆਹ ਜਿਹੜਾ ਮੈਂ ਤੁਹਾਨੂੰ ਦਿਖਾਦਾ, ਜਿਹੜਾ ਦੂਸਰਾ ਪੁਲ ਆ, ਉਹ ਜਿਹੜਾ ਘਰ ਬਣਿਆ, ਇਹਦੀ ਇਧਰਲੇ ਬੰਨੇ ਇੱਕ ਛੱਪੜ ਹੁੰਦਾ ਸੀ ਤੇ ਜਿਹਨੂੰ ਜਿਹੜਾ ਨਾਮਾ ਵੰਸ਼ੀ ਇਹ ਨਾਨਕ ਗੁਰੂ ਨਾਨਕ ਦਾ ਛੱਪੜ ਕਹਿ ਕੇ ਜਾਂ ਉਹ ਸਰੋਵਰ ਕਹਿ ਕੇ ਵੀ ਯਾਦ ਕਰਦੇ ਸਨ, ਇੱਥੇ ਇਸ਼ਨਾਨ ਵੀ ਕਰਦੇ ਸਨ। ਖੈਰ ਇਹ ਕਿਉਂਕਿ ਥਾਂ ਕਿਸੇ ਦਾ ਮਾਲਕੀ ਹੋ ਸਕਦੀ ਆ, ਇੱਥੇ ਹੁਣ ਕਲੋਨੀ ਕੱਟੀ ਗਈ ਆ, ਉਹ ਛੱਪੜ ਵੀ ਪੂਰਿਆ ਗਿਆ ਤੇ ਆ ਖੂਹ ਵੀ ਪੂਰਿਆ ਗਿਆ। ਪਰ ਚਲੋ ਇੱਕ ਗੱਲ ਚੰਗੀ ਆ ਕਿ ਜਿਹੜਾ ਗੁਰੂ ਨਾਨਕ ਸਾਹਿਬ ਦਾ ਸਥਾਨ ਆ, ਗੁਰਦੁਆਰਾ ਨਾਨਕ ਮੜ੍ਹ ਪਾਤਸ਼ਾਹੀ ਪਹਿਲੀ, ਉਹ ਅੱਜ ਵੀ ਕਾਇਮ ਆ। ਹਾਲਾਂਕਿ ਨਾਮਾ ਵੰਸ਼ੀ ਉਹਨੂੰ ਆਪਣੇ ਜਠੇਰਿਆਂ ਦੇ ਤੌਰ ਤੇ ਪੂਜਦੇ ਨੇ, ਵੀ ਸੰਗਤ ਨੂੰ ਪਤਾ ਨਾ ਹੋਣ ਕਰਕੇ ਜਿਹੜੀ ਉਹ ਇੱਥੇ ਕਿਉਂਕਿ ਸੰਗਤਾਂ ਨੂੰ ਪਤਾ ਨਹੀਂ ਆਉਂਦਾ ਕੋਈ ਨਹੀਂ, ਨਾਮਾ ਵੰਸ਼ੀ ਨੂੰ ਆਪਣੇ ਜਠੇਰੇ ਕਰਕੇ ਪੂਜਦੇ ਨੇ। ਚਲੋ ਤੁਹਾਡੇ ਮਾਧਿਅਮ ਰਾਹੀਂ ਸੰਗਤਾਂ ਨੂੰ ਜ਼ਰੂਰ ਇਹ ਪਤਾ ਲੱਗੂਗਾ, ਸੰਗਤਾਂ ਦਰਸ਼ਨਾਂ ਲਈ ਆਉਣਗੀਆਂ।
ਸੋ ਸਿੱਖ ਸੰਗਤ ਕੋਲ ਦੀ ਗੱਲ ਕੀਤੀ ਜਾਵੇ ਤੇ ਉਹ ਕਿਤੇ ਵੀ ਸ- ਮਤਲਬ ਕਿਹਾ ਜਾ- ਜਾ ਸਕਦਾ ਕਿ ਸੋਨੇ ਦੇ ਜਿਹੜੇ ਮਹੱਲ ਖੜੇ ਕਰ ਕੀਤੇ ਜਾ ਸਕਦੇ ਆ, ਪਰ ਇਸ ਜਗ੍ਹਾ ਨੂੰ ਸੰਭਾਲਣ ਦੀ ਲੋੜ ਆ। ਜੇ ਕੋਈ ਅਹ, ਸਾਡੇ ਅਹ, ਕਾਰ ਸੇਵਾ ਵਾਲੇ ਵੀਰ ਜਾਂ ਹੋਰ ਕੋਈ ਅਹ, ਵੇਖਦੇ ਹੋਣ ਤੇ ਉਹ ਜ਼ਰੂਰ ਇਸ ਜਗ੍ਹਾ ਦੇ ਉੱਤੇ ਆਣ ਕੇ ਤੇ ਇਹਦੀ ਕਾਰ ਸੇਵਾ ਜਿਹੜੀ ਆ ਉਹ ਹੋਣੀ ਚਾਹੀਦੀ ਆ। ਭਾਵੇਂ ਕਿ ਇਹ ਜਗ੍ਹਾ ਨੰਬਰੀ ਆ, ਜਿਨ੍ਹਾਂ ਕੋਲ ਜਗ੍ਹਾ ਵਾ ਉਹਦੇ ਪੈਸੇ ਵੀ ਦਿੱਤੇ ਜਾ ਸਕਦੇ ਆ, ਲੇਕਿਨ ਸਾਨੂੰ ਪੁਰਾਣੀਆਂ ਵਿਰਾਸਤਾਂ ਨੂੰ ਸਾਂਭਣ ਵਾਸਤੇ ਅੱਗੇ ਆਉਣਾ ਚਾਹੀਦਾ। ਕੈਮਰਾਮੈਨ ਸੋਨੀ ਦੇ ਨਾਲ ਸਰਵਣ ਸਿੰਘ ਘੁਮਾਣ, ਬਟਾਲਾ, ਗੁਰਦਾਸਪੁਰ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।